ਸਾਡੇ ਨਾਲ ਦੇਖੋ, ਆਹ ਹਾ ਹਾ, ਟੀਮ ਪੂਰੀ ਰੈਡੀ ਆ। ਪਹਿਲਾਂ
ਤੇ ਮੈਂ ਭਾਈ ਨੂੰ ਕਿਹਾ ਵੀ ਸੀਗਾ ਕਿ ਮੈਨੂੰ ਵੀ ਇੱਕ ਬਲੌਗ, ਚਲੋ ਅੱਜ ਭਾਈ ਨੇ ਮੇਰੀ ਇੱਛਾ ਪੂਰੀ ਕਰਤੀ ਹੈ ਜੀ।
ਅਸਲ ਵਿੱਚ ਇਹ ਸਾਡੇ ਨਾਲ ਕੰਮ ਨਹੀਂ ਕਰਦਾ, ਇਹ ਇੱਧਰ ਹੁਸ਼ਿਆਰਪੁਰ ਏਰੀਏ ਦਾ ਹੀ ਆ। ਇਹਨੂੰ ਪਤਾ ਲੱਗਾ ਸੀ ਅੱਜ ਆਏ ਆ, ਇਹ ਆ ਗਿਆ ਸਾਨੂੰ ਮਿਲਣ।
ਇਹ ਆ ਗਿਆ।
ਚਾਚਾ, ਇਹ ਤੁਹਾਡੇ ਨਾਲ ਉੱਥੇ ਕੈਮਰੇ ਫੜੇ, ਉੱਥੇ ਲਾਈਟ ਦਿੱਤੀ ਸੀਗੀ ਭਾਈ, ਆਈ ਕਰਦੇ ਇੱਥੇ ਉਹ ਤਿੰਨੋਂ, ਕੋਈ ਵੀ ਨਹੀਂ ਪਹੁੰਚਿਆ ਉੱਥੇ।
ਸਹੀ ਕਾਦੀ ਓਏ ਆ ਭਰਾਵਾ, ਮਿੰਟ ਕੁ ਬਾਅਦ।
ਇਹਨੂੰ
ਭਾਈ ਨੂੰ ਡਰ ਸੀ ਕਿ ਕਿਤੇ ਡਾਲਰ ਹੋਈ ਨਾ ਲੈ ਜਾਵੇ।
ਸੋ ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਅੱਜ ਆਪਾਂ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੇ ਏਰੀਏ ਆਦਮਪੁਰ 'ਚ ਤੇ ਸਾਡੇ ਨਾਲ ਦੇਖੋ, ਆਹ ਹਾ ਹਾ, ਟੀਮ ਪੂਰੀ ਰੈਡੀ ਆ। ਪਹਿਲਾਂ ਸੋਚਿਆ ਸੀ ਬਲੌਗ ਸ਼ੁਰੂ ਕਰਾਂਗੇ ਗੱਡੀ 'ਚ, ਪਰ ਨਹੀਂ, ਧੁੰਦ ਬਹੁਤ ਸੀ। ਅਸੀਂ ਪਹੁੰਚ ਗਏ ਵਿਆਹ ਵਾਲਿਆਂ ਦੇ ਘਰ, ਪਿੱਛੇ ਘਰ ਸਾਹਮਣੇ ਚੁੱਲ੍ਹਾ ਚੱਲਦਾ ਪਿਆ ਆ ਤੇ
ਚੁੱਲ੍ਹੇ 'ਚ ਬਣਦੇ ਆ ਜੀ ਮੱਕੀ ਦੇ ਨਾਲ ਢੋਡਾ।
ਮੰਮਾ ਹਿਮਾਚਲ ਆ। ਸੋ welcome ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਜਿਹਦਾ ਨਾਮ ਹੈ,
ਪਤਾ ਹੀ ਆ ਤੁਹਾਨੂੰ।
ਸੋ ਗੱਲ ਕਰਦੇ ਹਾਂ ਜਿਹਦੇ ਬਲੌਗ ਦੀ। ਇਹ ਆਪਣਾ ਬੰਦਾ ਜਾਦੂ, ਕੀ ਦੱਸਣ, ਕੀ ਕਹਿਣਾ ਚਾਹੂੰਗਾ?
ਭਾਈ ਮੈਂ ਜੀ ਆਪਣੇ ਜੀ ਮਾਨ ਢਿੱਲੋਂ ਕੀ ਕਹਿੰਦੇ ਸੀਗੇ, ਮੈਂ ਆਪਣੇ ਜੀ ਮਾਨ ਢਿੱਲੋਂ ਫੋਟੋਗ੍ਰਾਫੀ ਦਾ ਬਹੁਤ ਵੱਡਾ ਫੈਨ ਆ ਜੀ ਤੇ ਮੈਂ ਭਾਈ ਦੇ ਰੋਜ਼ ਬਲੌਗ ਦੇਖਦਾ ਤੇ ਮੈਂ ਭਾਈ ਨੂੰ ਕਿਹਾ ਵੀ ਸੀਗਾ ਕਿ ਮੈਨੂੰ ਵੀ ਇੱਕ ਬਲੌਗ, ਚਲੋ ਅੱਜ ਭਾਈ ਨੇ ਮੇਰੀ ਇੱਛਾ ਪੂਰੀ ਕਰਤੀ ਹੈ ਜੀ।
ਹਾਂ, ਅਸਲ ਵਿੱਚ ਇਹ ਸਾਡੇ ਨਾਲ ਕੰਮ ਨਹੀਂ ਕਰਦਾ, ਇਹ ਇੱਧਰ ਹੁਸ਼ਿਆਰਪੁਰ ਏਰੀਏ ਦਾ ਹੀ ਆ। ਇਹਨੂੰ ਪਤਾ ਲੱਗਾ ਸੀ ਅੱਜ ਆਏ ਆ, ਇਹ ਆ ਗਿਆ ਸਾਨੂੰ ਮਿਲਣ।
ਇਹ ਆ ਗਿਆ।
ਕਹਿੰਦਾ ਨਾਲੇ ਮਿਲੇ ਉਹਨੇ, ਨਾਲੇ ਪਕੌੜੇ ਖਾਵਾਂਗੇ। ਸਹੀ ਹੈ ਨਾ? ਸੋ ਇਹ ਜਤਨ ਭਾਜੀ ਸਾਡੇ, ਮਿੰਟੂ ਭਾਜੀ ਤੇ ਇਹ ਸਾਡੇ ਛੋਟਾ ਚੇਤਨ ਸਕਾਈ ਭਾਜੀ, ਇਹਨੂੰ ਤੁਸੀਂ ਜਾਣਦੇ ਹੀ ਆ,
ਸਹੀ ਹੈ, ਸਹੀ ਹੈ ਭਾਈ।
ਜਾਣਦੇ ਹੀ ਹੋ, ਤੁਹਾਨੂੰ ਪਤਾ ਹੀ।
ਜਾਣਦੇ ਹੀ ਆ, ਉਹੀ ਪੁਰਾਣਾ।
ਕੋਈ ਪੁਰਾਣਾ ਬੰਦਾ।
ਤੇ ਇਹ ਸਾਡੇ ਓਨਰ ਸਾਹਿਬ ਅੱਜ ਦੇ, ਅੱਜ ਦੇ ਕੀ ਹਮੇਸ਼ਾ ਦੇ ਇਹੀ ਆ। ਤੇ ਆ ਜੀ ਹੋ ਗਿਆ ਸਾਰਾ ਕੰਮ, ਡਰੈਸ ਡਰੂਸ ਕਰ ਲਈ ਆਪਾਂ ਸ਼ੂਟ, ਤੇ ਹੁਣ ਆਪਾਂ ਕਰਦੇ ਪਏ ਆ ਨੈਕਸਟ ਕਾਰਵਾਈ।
ਸਾਡੇ ਧੂਪ ਨੂੰ ਜ਼ੁਕਾਮ ਹੋ ਗਿਆ, ਧੂਪ ਨੂੰ ਜ਼ੁਕਾਮ ਹੋ ਗਿਆ।
ਜ਼ੁਕਾਮ ਹੋ ਗਿਆ ਇਹ, ਹੁਣ ਦੇਖੋ ਇਹਦਾ ਹਾਲ ਐ ਐ ਐ ਐ ਐ ਐ। ਸੋ ਅੱਜ ਆਪਾਂ ਕਰਨਾ ਇਦਾਂ ਹੀ ਫਨ ਸ਼ਨ। ਦੋ ਬੰਦੇ ਸਾਡੇ ਆ ਰਹੇ ਆ, ਇੱਕ ਤਾਂ ਸਕਾਈ ਡਰੋਨ ਭਾਜੀ, ਦੂਜਾ ਸਾਡੇ ਸਾਹਿਲ ਭਾਜੀ, ਉਹ ਆ ਰਹੇ ਆ। ਉਹ ਆਉਂਦੇ ਆ, ਫਿਰ ਤੁਹਾਨੂੰ ਉਹਨਾਂ ਨਾਲ ਵੀ ਇੰਟਰੋਡਿਊਸ ਕਰਵਾਉਂਦੇ ਆ, ਠੀਕ ਹੈ ਕਿ ਨਹੀਂ?
ਬਾਕੀ ਮੇਰੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਠੰਡ ਬਹੁਤ ਆ ਜੀ, ਬਿਨਾਂ ਮਤਲਬ ਘਰੋਂ ਬਾਹਰ ਨਾ ਨਿਕਲਿਓ।
ਬਾਕੀ ਮੈਨੂੰ ਦੇਖੋ ਇੱਕ ਵਿਊ ਤਾਂ ਅੱਜ ਪੱਕਾ ਹੀ ਆ, ਕਿਉਂਕਿ ਅੱਜ ਦੇ ਵਲੌਗ 'ਚ ਇਹ ਆਇਆ ਨਾ, ਇਹਨੇ ਜਾ ਕੇ ਵੇਖਣਾ ਹੀ ਵੇਖਣਾ, ਇਹ ਤਾਂ ਗੱਲ ਪੱਕੀ ਹੀ ਆ, ਹੈ ਕਿ ਨਹੀਂ?
ਜੇ ਭਾਈ ਨੇ ਅੱਜ ਹੀ ਪਾਤਾ ਤੇ ਅੱਜ ਹੀ ਦੇਖ ਲੈਣਾ ਸੀ।
ਮਾਮਾ ਇੰਨੀ ਵੀ ਨਹੀਂ ਫਾਸਟ ਸਰਵਿਸ,
ਇੰਨੀ ਲੋਕੀ ਜਲਦੀ ਟੀਜ਼ਰ ਨਹੀਂ ਬਣਦਾ ਜਿੰਨੀ ਜਲਦੀ ਭਾਈ ਵਲੋਗ ਬਣਾ ਦਿੰਦੇ ਆ।
ਵਲੌਗ ਬਣਾ ਦਿੰਦੇ ਆ, ਸਹੀ ਗੱਲ ਹੈ। ਸੋ ਮਿਲਦੇ ਆ ਜੀ ਤੁਹਾਨੂੰ ਅੱਜ, ਖੱਪਖਾਨਾ ਜਾਰੀ ਰਹੂਗਾ। ਕਹਿੰਦੇ ਆ ਦੋ ਤਿੰਨ ਡਰੋਨ ਵਾਲੇ ਆ ਰਹੇ ਆ। ਲਓ ਜੀ, ਉਹ ਆ ਗਏ, ਆ ਲਓ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਘੁਮਾ ਦੋ, ਘੁਮਾ ਦੋ। ਓਏ
ਕੀ ਸਾਡੇ ਸਮੀਰ ਭਾਜੀ, ਸਾਹਿਲ ਭਾਜੀ, ਪੇਪਰ
ਠੀਕ ਠਾਕ ਜੀ।
ਰੁਕੋ ਰੁਕੋ ਭਾਈ, ਏਦਾਂ ਹੀ।
ਕਿੱਦਾਂ ਚੱਲ ਰਹੇ ਤੇਰੇ?
ਰੈਡੀ, 1 2 3।
ਵਧੀਆ ਵਧੀਆ ਭਾਜੀ, ਵਧੀਆ ਚੱਲ ਰਿਹਾ।
ਇਹ ਸਾਡੇ ਹਨੀ ਭਾਜੀ, ਠੀਕ ਹੈ।
ਦੇਖੋ ਦੇਖੋ ਦੇਖੋ,
ਇੱਧਰ 1 2 3 ਆ ਗਿਆ ਵਿੱਚ
ਉਹਦੇ ਕੀ ਕਰੀ ਜਾਂਦਾ ਨੇ?
ਗੱਲਬਾਤ।
ਲੈ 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 ਲੈ
1 2 3।
ਇੱਦਾਂ ਕਹੋ।
ਲੈ। ਸੋ ਹੋਰ ਭਾਈ ਕਿੱਦਾਂ, ਠੀਕ ਠਾਕ ਹੋ?
ਬਹੁਤ ਤੁਸੀਂ ਸੁਣਾਓ।
ਤੁਸੀਂ ਕਿੰਨੇ ਵਜੇ ਤੁਰੇ ਸੀ?
ਬਸ ਭਾਈ ਨੇ ਕਿਹਾ 7:30 ਵਜੇ ਤੱਕ ਤੁਰ ਪਓ।
ਕਿੰਨੇ ਵਜੇ ਤੱਕ ਪਹੁੰਚਣ ਦਾ ਟਾਈਮ ਸੀ?
8 ਵਜੇ।
8 ਵਜੇ ਪਹੁੰਚਣ ਦਾ ਟਾਈਮ। ਸਾਨੂੰ ਦੇਖ ਲਾ 5 ਵਜੇ ਦੇ ਅਸੀਂ ਉੱਠੇ ਹਾਂ।
5 ਵਜੇ ਦੇ ਆਏ।
ਭਾਜੀ 6 ਵਜੇ ਤੁਰਨਾ ਸੀ, 6 ਵਜੇ ਤੁਰਨਾ ਸੀ ਤੇ 5 ਵਜੇ ਉੱਠਣਾ ਸੀ।
4 ਵਜੇ ਉਠਾਤਾ ਸੀ ਯਾਰ। ਕੀ ਕਰੀਏ
ਤੇ ਫਿਰ ਬੰਦਾ ਲੇਟ ਆਇਆ ਸਾਡਾ ਇੱਕ ਜਾਦੂ, ਧੁੱਪ ਨਹੀਂ ਚੜੀ ਕਹਿੰਦਾ ਅੱਜ, ਤਾਂ ਕਰਕੇ ਥੋੜਾ ਜਿਹਾ ਹੋ ਗਿਆ ਲੇਟ।
ਗਾਣਾ ਨਹੀਂ ਆ,
ਅੱਜ।
ਧੂਪ ਸ਼ਕਤੀਆਂ ਮਾਮਾ ਸਲਾਬੀਆਂ ਹੋਈਆਂ, ਸਲਾਬੀਆਂ ਸਲਾਬੀਆਂ।
ਸ਼ਕਤੀਆਂ ਨਹੀਂ ਨਾ ਆਉਂਦੀਆਂ ਵਿੱਚ।
ਚਾਹ ਪੀਤੀ?
ਨਾ ਨਾ ਪਿਲਾਓ ਯਾਰ ਚਾਹ ਦਾ।
ਚਲੋ ਅੱਜ ਭਾਜੀ ਨੂੰ ਚਾਹ ਪਿਲਾਈਏ। ਚਲੋ ਆਓ ਯਾਰ।
ਆਓ ਚਾਹ ਪੀ।
ਲਓ ਜੀ, ਆ ਬਰਾਤ ਹੋ ਗਈ ਆ ਰੈਡੀ ਤੇ ਵਿਹਲੇ ਨਹੀਂ ਹੋ ਗਏ ਮਾਮਾ, ਬਰਾਤ ਹੋ ਗਈ ਰਵਾਨਗੀ।
ਵਿਹਲੇ ਨਹੀਂ, ਇੱਥੇ ਵਿਹਲੇ ਹੋਏ ਆ ਭਰਾਵਾ।
ਗੱਡੀਆਂ 'ਚ ਬਹਿ ਰਹੇ ਨੇ ਬੰਦੇ। ਉਹ ਦੇਖੋ ਸਾਹਮਣੇ ਮੁੰਡਾ ਬਿਠਾਤਾ ਆਪਾਂ ਗੱਡੀ ਦੇ ਵਿੱਚ ਤੇ ਬਾਕੀ ਜਨਤਾ ਬੈਠ ਰਹੀ ਆ ਤੇ ਆਪਾਂ ਵੀ ਗੱਡੀਆਂ 'ਚ ਬਹਿ ਗਏ ਆ। ਇੱਕ ਮੁੰਡੇ ਦੀ ਵੇਟ ਆ, ਉਹਨੂੰ ਲੈ ਕੇ ਤੇ ਆਪਾਂ ਹੋ ਜਾਣਾ ਇੱਥੋਂ ਰਵਾਨਗੀ। ਕਿੱਥੇ ਜਾਣੀ ਅੱਜ ਬਰਾਤ?
ਗੁਰਦਾਸਪੁਰ।
ਗੁਰਦਾਸਪੁਰ। ਸੋ ਗੁਰਦਾਸਪੁਰ ਜਾਣਾ ਜੀ ਆਪਾਂ ਅੱਜ। ਗੁਰਦਾਸਪੁਰ ਵਾਲਿਓ ਪਹੁੰਚ ਰਹੇ ਹਾਂ ਤੁਹਾਡੇ ਕੋਲ ਤੇ ਮਿਲਦੇ ਹਾਂ ਫਿਰ ਰਸਤੇ 'ਚ।
ਉੱਥੇ ਪਹੁੰਚ ਗਏ।
ਰਸਤੇ 'ਚ ਗੱਲ ਕਰਦੇ ਹਾਂ ਤੁਹਾਡੇ ਨਾਲ। ਲਓ ਜੀ ਮੁੰਡਿਓ, ਆਪਾਂ ਪਹੁੰਚ ਗਏ ਆ ਇਸ ਟਾਈਮ ਫਾਟਕ ਭੋਗਪੁਰ।
ਫਾਟਕ ਤੇ
ਸਾਹਮਣੇ ਸਾਹਮਣੇ ਜਾ ਰਹੀ ਹੈ ਟ੍ਰੇਨ ਜੰਮੂ ਤਵੀ। ਜੰਮੂ ਤਵੀ ਹੈ ਨਾ ਇਹ?
ਨਹੀਂ, ਡੀਐਮ
ਇਹ ਡੀਐਮਯੂ ਜਾ ਰਿਹਾ ਜੀ।
ਸ਼ਤਾਬਦੀ।
ਭਾਜੀ ਨੂੰ ਜ਼ਿਆਦਾ ਪਤਾ ਹੈ, ਭਾਜੀ ਪਹਿਲਾਂ ਰੇਲਵੇ 'ਚ ਕੰਮ ਕਰਦੇ ਹੁੰਦੇ ਸੀ।
ਆ ਪਿੱਛੇ ਸ਼ਤਾਬਦੀ ਵੀ ਇੱਕ ਮਿੰਟ ਸ਼ਤਾਬਦੀ ਵਾਲਾ ਹੀ ਬੈਠਾ ਸਾਡੇ ਨਾਲ।
ਤੇ ਆਪਾਂ ਜਾ ਰਹੇ ਗੁਰਦਾਸਪੁਰ ਤੇ ਪਹੁੰਚ ਗਏ ਆ ਇਸ ਟਾਈਮ ਆਪਾਂ ਭੋਗਪੁਰ। ਫਾਟਕ ਲੱਗਾ ਹੋਇਆ, ਵੇਟ ਕਰਦੇ ਆ ਫਾਟਕ ਖੁੱਲੇ ਤਾਂ ਆਪਾਂ ਅੱਗੇ ਜਾਈਏ। ਹੋਰ ਕੋਈ ਗੱਲਬਾਤ? ਇੱਧਰ ਦੇਖ,
ਆਹ ਦੇਖ ਲਓ, ਨਵਾਂ ਰੌਲਾ ਜੀ।
ਯੂਨੀਕ ਚੀਜ਼ਾਂ ਦੇਖਣ
ਸਵੇਰੇ ਸਵੇਰੇ ਪੰਜਾਬ ਕਿੰਗ।
ਪਤਾ ਨਹੀਂ ਇਹ ਸਵੇਰੇ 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 ਪੰਜਾਬ ਕਿੰਗ ਬੋਲਣ ਡਈ ਹੈ। ਪੰਜਾਬ ਦੇ ਵਾਰਸ ਆਏ ਵੇ।
ਇਹ ਜਾਰੇ ਤੱਤੇ ਹੋਏ ਪਏ ਆ।
ਸਵੇਰੇ ਸਵੇਰੇ ਇਹਨਾਂ ਨੇ ਪੀ ਲੈਣੀ ਆ, ਮੁੜ ਕੇ ਬੋਲੀ ਜਾਣਾ ਨਜਾਇਜ਼। ਦੱਸ ਕੀ ਹੈ ਯਾਰ।
ਵੱਡੇ ਰਾਂ
ਉਹ ਮੰਨਿਆ ਠੰਡ ਆ, ਪਰ ਮਾਮਾ ਐਡੀ ਵੀ ਕਿਹੜੀ ਠੰਡ ਆ ਵੀ ਇੰਨਾ ਹੀ ਹਟਣੀ ਵਾਲੀ ਹੈਨਾ।
ਆ
ਐਵੇਂ ਬੋਲੀ ਜਾਂਦੇ ਰਸਤੇ ਦੇ ਵਿੱਚ। ਚਲੋ, ਤੁਹਾਨੂੰ ਕਿਹਨੇ ਕਿਹਾ?
ਇੱਕ ਗੱਡੀ ਹੋਰ ਆਣੀ ਹੈ।
ਹਾਂ,
ਫਾਟਕ ਨਹੀਂ ਖੁੱਲਿਆ।
ਫੋਨ ਆਇਆ ਸੀ।
ਫੋਨ ਆਇਆ?
ਆ ਫੋਨ ਆਇਆ ਭਾਈ ਨੂੰ ਫੋਨ ਆਇਆ, ਰੇਲ ਮੰਤਰੀ ਜਿਹੜਾ ਨਾ, ਉਹਦਾ ਫੋਨ ਆਇਆ।
ਉਹਨੂੰ ਆਇਆ? ਓਏ
ਨਾਨਾ ਜੀ ਸੀਗੇ।
ਇਹ ਨਹੀਂ ਚੁੱਪ ਹੁੰਦਾ।
ਇਹ ਰਕਸ਼ੇ ਵਾਲਾ ਹੀ ਹੈ ਨਾ?
ਕਰੀਏ ਕਰੀਏ ਇੱਧਰ ਨੂੰ।
ਆਹੋ।
ਰਕਸ਼ੇ ਵਾਲਾ ਹੀ ਹੈ ਨਾ ਉਹ ਯਾਰ?
ਆਹੋ, ਕਰੀਏ ਇੱਧਰ ਨੂੰ।
ਇਹ ਕੋਈ ਸਿੱਧਾ ਬੰਦਾ ਨਹੀਂ ਹੈਗਾ, ਰਕਸ਼ੇ ਵਾਲਾ ਹੈ।
ਚਾਚਾ,
ਉਹ ਰਹਿਣ ਦੇ ਫਿਰ, ਰਹਿਣ ਦੇ।
ਕੀ ਕਿਆ ਪਲਾਉ ਨੂੰ
ਚਲੋ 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 ਜੀ, ਬੰਦਾ ਲੱਗਾ ਪੂਰੀ ਲੇਰ ਲੇਰ, ਪੂਰੀ ਲਹਿਰ ਆ।
ਫਾਟਕ ਖੁੱਲ ਗਿਆ ਜੀ।
ਫਾਟਕ ਗਿਆ ਖੁੱਲ ਤੇ ਗੱਡੀਆਂ ਗਈਆਂ ਤੁਰ ਪਈਆਂ ਤੇ ਆਪਾਂ ਵੀ ਹੁਣ ਤੁਰੀਏ। ਲਓ ਜੀ, ਕੀ ਕਹਿੰਦਾ?
ਲਓ ਜੀ, ਧੁੰਦ ਦੇ ਨਜ਼ਾਰੇ, ਪਤਾ ਨਹੀਂ ਕੀ ਹਿਸਾਬ ਲਾਈ ਜਾਂਦਾ ਆ ਦਿਹਾੜੀਆਂ ਦਾ।
ਇਹ 22 ਕਿਲੋਮੀਟਰ,
ਇੱਧਰ ਦੇਖ ਹੈ।
ਇਹ 22 ਕਿਲੋਮੀਟਰ ਪੈਂਦਾ, ਇਹ 29 ਕਿਲੋਮੀਟਰ ਪੈਂਦਾ।
ਤੇ ਅਸੀਂ
ਜਿਹੜਾ ਆਪਾਂ ਉੱਧਰੋਂ ਮੁੜਨਾ ਵਾ ਮੁਕੇਰੀਆਂ ਤੋਂ, ਆਹ ਨਾਲ ਦੀ ਸੜਕ 22 ਕਿਲੋਮੀਟਰ।
ਉਹ ਛੱਡ, ਆਪਾਂ ਨੂੰ ਪਤਾ ਨਹੀਂ ਨਾ, ਹੁਣ ਮੁਕੇਰੀਆਂ ਤੋਂ ਗਿਆ ਤਾਂ ਮੁਕੇਰੀਆਂ ਤੋਂ ਮੁੜਾਂਗੇ। ਤੇ ਅਸੀਂ ਜਾ ਰਹੇ ਹਾਂ ਜੀ ਗੁਰਦਾਸਪੁਰ ਨੂੰ। ਧੁੰਦ ਦੇਖੋ ਕਿੰਨੀ ਪਈ ਆ ਉਸਤਾਦ ਜੀ, ਮੂਹਰੇ ਦੀਦਾ ਹੀ ਕੱਖ ਨਹੀਂ। ਉਹਨਾਂ ਨੇ ਕਹਿਣਾ ਸਾਨੂੰ ਤਾਂ ਦੀਦਾ, ਤੈਨੂੰ ਨਾ ਦੀਦਾ। ਧੁੰਦ ਪਈ ਹੋਈ ਆ, ਠੰਡ ਠੰਡ।
ਸਾਈਡਾਂ ਤੇ ਦਿਖਾਓ ਨਾ, ਮੋਹਰੇ ਨਾ ਦਿਖਾਓ।
ਦੇਖ ਲਓ।
ਆਹ ਦੇਖ ਸਕਾਈ ਭਾਜੀ ਦੀ ਡਿਮਾਂਡ,
ਕਹਿੰਦੇ ਸਾਈਡਾਂ ਦਿਖਾਓ।
ਸਾਈਡਾਂ ਦਿਖਾਓ ਕਹਿੰਦੇ। ਦੱਸ,
ਨਹੀਂ ਨਹੀਂ, ਫਰੰਟ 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 ਵਧੀਆ ਲੱਗੂਗਾ।
ਫਰੰਟ ਕਹਿੰਦਾ ਜ਼ਿਆਦਾ ਵਧੀਆ ਲੱਗੂ। ਵਾਹ, ਸਾਡੇ ਜਤਨ ਭਾਜੀ ਨਿਬੇੜਦੀਆਂ ਲਾਵਾਂ,
ਹੋਰ ਹੋਰ ਭਾਈ, ਮੈਂ ਕਿਹਾ ਸੁੱਖ ਸ਼ਾਂਤੀ ਨਿਬੜ ਗਿਆ ਕੰਮ।
ਪੋਰਟਰੇਟ ਨਹੀਂ ਹੋਣ ਦਿੱਤੇ ਹੈ ਫੇ ਹਜੇ।
ਭਾਈ ਤੁਹਾਨੂੰ ਪਤਾ ਹੀ ਹੈ, ਨੀਤਾਂ ਨੂੰ ਮੁਰਾਦਾਂ ਹੈ।
ਆ ਕੋਈ ਗੱਲ ਨਹੀਂ, ਹੋ ਜੂਗੇ, ਉੱਥੇ ਜਾ ਕੇ ਕਰ ਲਾਂਗੇ।
ਬਾਕੀ ਬਾਬੇ ਦੀ ਮਿਹਰ ਰਹੀ ਭਾਈ, ਤੁਹਾਨੂੰ ਪਤਾ ਸਭ ਕੁਝ ਹੋ ਜਾਂਦਾ ਵਾ।
ਉੱਥੇ ਜਾ ਕੇ ਕਰ ਲਾਂਗੇ, ਉੱਥੇ ਜਾ ਕੇ ਹਜੇ ਟਾਈਮ ਲੱਗਣਾ ਹੀ ਆ। ਲਾਵਾਂ ਦਾ ਕੰਮ ਹੋ ਗਿਆ, ਨਿਬੇੜ ਦਿੱਤਾ ਆਪਾਂ, ਤੇ ਆਪਾਂ ਹੁਣ ਜਾ ਰਹੇ ਹਾਂ ਕਿੱਥੇ? ਰਿਜ਼ੋਰਟ। ਰਿਜ਼ੋਰਟ ਜਾ ਰਹੇ ਹਾਂ। ਸਾਹਮਣੇ ਸਾਡੀ ਜਾ ਰਹੀ ਹੈ ਵਿਆਹ ਵਾਲੀ ਗੱਡੀ, ਕਿਉਂਕਿ ਉਹਦੇ ਮੂਹਰੇ ਨੇ ਆਟੋ, ਇਸ ਕਰਕੇ ਆਪਾਂ ਦਿਖਾ ਨਹੀਂ ਸਕਦੇ ਫਿਲਹਾਲ ਤੁਹਾਨੂੰ ਗੱਡੀ। ਖੇਤਾਂ 'ਚ ਚੱਲ ਰਿਹਾ ਕੰਮ, ਗੰਨੇ ਛਿੱਲ ਰਹੇ ਨੇ ਤੇ ਤੜਾ ਧੜ ਗੁੜ ਬਣ ਬਣ ਕੇ ਆ ਰਿਹਾ ਮਾਰਕੀਟ 'ਚ। ਆਹ ਦੇਖੋ ਕਮਾਦ, ਉਹ ਸਾਹਮਣੇ ਜਾ ਰਹੀ ਹੈ ਵਾਈਟ ਗੱਡੀ ਵਿਆਹ ਵਾਲੀ। ਇਹਨੂੰ ਪਹਿਲਾਂ ਤਾਂ ਪਾਸ ਕਰੀਏ ਥੋੜਾ ਜਿਹਾ। ਹਾਂਜੀ, ਕੀ ਹਾਲ ਚਾਲ? ਪੋਰਟਰੇਟ ਪੂਟਰੇਟ ਕਰਕੇ ਵਿਹਲੇ, ਖੱਪਖਾਨਾ ਪੈ ਰਿਹਾ ਤੇ ਇੱਕ ਬੰਦਾ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ। ਕੌਣ ਹੈ? ਸੋਨੂ ਭਾਜੀ ਦੀ ਗ੍ਰੇਟ। ਸੋਨੂ ਭਾਜੀ, ਹੈਲੋ ਕਰੋ ਸਾਰਿਆਂ ਨੂੰ। ਹੈਲੋ, ਕੀ ਹਾਲ ਚਾਲ? ਸੋਨੂ ਭਾਜੀ ਸੀਗੇ ਕੱਲ ਪਰਸੋਂ ਦੇ ਕੁੜੀ ਵਾਲਿਆਂ ਦੀ ਸਾਈਡ ਪੂਰੀ ਪਾਈ, ਅੱਜ ਪੂਰਾ ਘੈਂਟ ਲੱਗਣ ਦੇ ਪੂਰਾ। ਇੱਕ ਉਹ ਤੁਰਿਆ ਆਉਂਦਾ ਲੈ ਕੇ ਫਰੂਟ, ਐ ਐ ਐ ਐ ਐ ਐ, ਉਹ ਦੇਖ ਨਾਲ ਉਹਨੂੰ ਵੀ ਲਈ ਆਉਂਦਾ ਉਸਤਾਦ, ਕਹਿ ਕੇ ਆਇਆ ਉਹਨੂੰ,
ਕਹਿੰਦਾ ਨਾਲ ਚੱਲ ਮੇਰੇ।
ਆਹ ਹੁੰਦੀ ਗੱਲਬਾਤ, ਨਾਲ ਹੀ ਲੈ ਕੇ ਆਇਆ ਉਹਨੂੰ ਵੀ। ਕਹਿੰਦਾ ਚੱਕ ਓਏ।
ਭਾਈ ਪਾਪਾ ਦਾ ਫੋਨ ਆਉਂਦਾ ਪਿਆ ਤੁਹਾਡੇ।
Presented by Sahil DJ Track from
ਰਿਹਾ ਅੱਜ ਤੇਰਾ ਪ੍ਰੋਗਰਾਮ?
ਵਧੀਆ ਭਾਈ।
ਸਾਡਾ ਵਧੀਆ ਜਾਂਦਾ ਮਾਤਾ।
ਅੱਛਾ ਜੀ,
ਤੇਰਾ ਹੀ ਮਾੜਾ ਜਾਂਦਾ।
ਸਾਡਾ ਵੀ ਠੀਕ ਸੀਗਾ ਅੱਜ। ਉਹ ਲੈ ਲਓ ਭਾਂਡੇ ਡੇ ਕੇ।
Oh my God, this photo.
ਓਏ।
ਇੱਧਰ ਬੈਠਾ ਯਾਰ, ਦੋ ਦੋ ਰੱਖ ਕੇ ਬੈਠੇ ਭਾਈ ਦੀ ਭਾਈ ਗੰਜਾ।
ਭਾਈ ਇਹ ਕੈਮਰਾ ਰੱਖਣ ਲੱਗਾ, ਕਿੱਥੇ ਰੱਖਾਂ?
ਕੋਠੇ ਤੇ।
ਪਹਿਲੇ ਮੈਂ ਕੁਝ ਕਹਿਣ ਲੱਗਾ ਸੀ, ਫਿਰ ਕਹਿਣ ਨਹੀਂ ਦਿੱਤਾ ਉਹਨੇ।
ਲਓ ਜੀ, ਵਿਆਹ ਸ਼ਾਦੀ ਦੇ ਵਿੱਚ ਮਾਹੌਲ ਤੇ ਆਪਾਂ ਖਾ ਪੀ ਲਿਆ ਤੇ ਜਤਨ ਭਾਜੀ ਸਾਡੇ ਐ।
ਭਾਈ ਬੱਕਰਾ, ਇਹਦੇ ਬੱਕਰੇ ਕੇ ਨਖਰੇ।
ਇਹ ਵੈਜੀਟੇਰੀਅਨ ਬੰਦਾ ਆ। ਜੈ ਹੋ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਦੇਖੀ ਰੋਟੀ ਸਾਡੇ।
ਤੇ ਸਾਡੇ ਡੈਵਿਲ ਭਾਜੀ।
ਨਾਨ ਵੈਜ ਬੱਕਰਾ।
ਤੇ ਸਾਡੇ
ਡਰੋਨ।
ਡਰੋਨ ਭਾਜੀ।
ਤੇ ਬੈਟਰੀਆਂ ਵੀ ਚੈੱਕ ਕਰ ਲੈ।
ਇੱਥੇ ਹੀ ਕਰ ਰਹੇ।
ਅੱਛਾ ਜਾ।
ਤੂੰ ਤੁਹਾਡੇ ਨਾਲ ਤੇ ਕੈਮਰੇ ਫੜਿਆ, ਉਹ ਤੋਂ ਲਾਈਟ ਦਿੱਤੀ ਸੀਗੀ ਭਾਈ, ਆਈ ਕਰ ਦੇਗਾ ਇੱਥੇ। ਉਹ ਤਿੰਨੋਂ ਕੋਈ ਵੀ ਨਹੀਂ ਪਹੁੰਚਿਆ ਉੱਥੇ ਲਾਈਟ ਦੇਣ ਨੂੰ। ਜੇ ਮੈਂ ਨਾ ਹੁੰਦਾ ਫੇਰ ਭਾਜੀ ਉਹ ਤੋਂ ਕੈਮਰਾ ਏਦਾਂ ਫੜਿਆ ਵਾ, ਏਦਾਂ ਲਾਈਟ ਫੜੀ ਵੀ ਧੱਕੇ ਮਾਰਨ ਮੈਨੂੰ।
ਕੈਮਰਾ ਕਹਿੰਦਾ ਉਦੋਂ ਲੈ।
ਆਹੋ, ਉਹ ਤਾਂ ਮੈਨੂੰ ਧੱਕਾ ਮਾਰੀ ਜਾਵੇ, ਪੈਰ ਤੇ ਪੈਰ।
ਕੈਮਰਾ ਕੋਲ ਹੀ ਕਹਿੰਦਾ ਉਹ ਤੇ ਮੈਂ ਕਹਿੰਦਾ ਕੋਈ ਵੀ ਨਹੀਂ ਆਇਆ ਕਹਿੰਦਾ ਇਹਨਾਂ ਚ।
ਆਰੇ ਤਾਂ ਬਹੁਤ ਚਿਰ ਬੰਦਾ।
ਇਹਨੂੰ ਕੱਲਾ ਕੱਲਾ ਕੰਮ ਕਰਨ ਨੂੰ ਭੇਜਣ ਨੂੰ ਫੇਰ ਵੀ ਇਹਨੇ ਧੱਕਾ ਮਾਰੀ ਦੇਣਾ ਕਿਸੇ ਨੂੰ।
ਕਹਿੰਦੇ
ਉਹ ਤੁਹਾਨੂੰ
ਕੋਈ ਧੱਕਾ ਮਾਰਿਆ ਦੱਸ ਪਹਿਲਾਂ।
ਇਹਨੇ ਭੈਣ ਗਮਲੇ ਲੱਭ ਲੈਣੇ।
ਇਹ ਜੋ ਦੱਸ ਜਲਦੇ ਦੱਸ ਉਸੇ ਮੈਂ ਕਿਹਾ ਫੋਟੋ ਖਿੱਚਦਾ, ਕਹਿੰਦਾ ਬਾਅਦ ਚ ਕਰ ਲੂੰਗਾ। ਜੇ ਮੈਂ ਕਿਹਾ ਭਾਈ ਨਾਲ ਹੋ ਜਾਓ, ਫੇਰ ਆ ਗਿਆ ਤੁਹਾਨੂੰ ਪਰੇ ਹੋ ਮਾੜਾ ਜਿਹਾ ਦੱਸ ਆ ਕਿਹੜੀ ਗੱਲ ਹੈ ਆ।
ਅੱਛਾ ਮੇਰੀ ਗੱਲ ਸੁਣ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੂੰ ਮੈਨੂੰ ਇਹ ਦੱਸੀ, ਉਹ ਜਿਹੜਾ ਬੰਦਾ ਸਗਨ ਫੜਦਾ ਸੀ ਉਹਦਾ ਹੱਥ ਆਉਂਦਾ ਸੀ?
ਨਹੀਂ, ਉਹ ਤਾਂ ਵਿੱਚ ਵੀ ਨਹੀਂ ਆਉਂਦਾ ਸੀ ਭਾਜੀ।
ਏਦਾਂ ਨਹੀਂ
ਨਾ।
ਫੋਟੋਆਂ ਕਰਦਾ ਹੀ ਸੀਗਾ।
ਉਹ ਡੈਵਿਲ ਕਿੱਥੇ ਆ?
ਨਾ ਉਹ ਵਿੱਚ ਆਉਂਦਾ ਸੀ ਨਾ ਵਾਸਤਾ ਇਹ ਉਹਦੇ ਦੁਆਲੇ ਹੋਇਆ ਭਰਾਵਾ ਮਿੰਟ ਕੁ ਬਾਅਦ।
ਇਹਨੂੰ ਭਾਈ ਇਹਨੂੰ ਡਰ ਸੀ ਕਿ ਕਿਤੇ ਡਾਲਰ ਹੋਈ ਨਾ ਲੈ ਜਾਵੇ।
ਇਹ ਏਦਾਂ ਨਹੀਂ ਸੀ, ਪਤਾ ਕੀ ਹੋਇਆ, ਜਦੋਂ ਆਇਆ ਨਾ, ਜਦੋਂ ਮੈਂ ਇਹਨੂੰ ਕਿਹਾ ਬੰਦਾ ਆਉਂਦਾ, ਕਹਿੰਦਾ ਇਹ ਵਿੱਚ ਉਹ ਜਗ੍ਹਾ ਉੱਤੇ ਚੜ ਗਿਆ ਪੈਸੇ ਫੜਨ। ਮੈਂ ਕਿਹਾ ਮਾੜਾ ਸਾਈਡ ਤੋਂ ਜੇ ਇਹੀ ਗਿਆ ਮੈਨੂੰ।
ਆਹ ਦੇਖ ਸਾਡੇ ਸੋਨੂ ਭਾਜੀ ਦੇਖ ਲਓ, ਐਵੇਂ ਅੜੀ ਕਰਦੇ ਰਹਿੰਦੇ ਆ। ਹਾਂ ਹਾਂਜੀ, ਇਹ ਗੱਲਬਾਤ ਕੀ ਕਹਿਣਾ ਚਾਹੁੰਦੇ ਆ?
ਓਏ ਉੱਥੇ ਕੌਣ ਕੌਣ ਖੜੇ ਸੀਗੇ? ਇੱਧਰ ਆਓ।
ਦੱਸੀ ਕੌਣ ਕੌਣ ਕਰੇ।
ਪੈਸੇ ਫੜਨ ਲਈ ਕੌਣ ਕੌਣ ਖੜੇ ਸੀਗੇ ਇੱਥੇ ਸਟੇਜ ਉੱਪਰ?
ਚਾਚਾ ਭਤੀਜਾ।
ਕੌਣ ਕੌਣ?
ਚਾਚਾ ਭਤੀਜਾ।
ਇਹਦਾ ਨਾਲ ਚਾਚਾ ਸੀਗਾ।
ਇਹ ਭਤੀਜਾ ਕਿਹੜਾ ਆ? ਆਪ
ਚਾਚਾ ਜੀ ਇੱਥੇ ਹੀ ਖੜੀ ਦਿਖਾਉਣੀ।
ਚਾਚਾ ਜੀ ਹੁਣ ਜਦੋਂ ਡੋਲੀ ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ।
ਗੱਡੀ ਦੀ ਮਾਲਿਕ। ਚਾਚਾ ਹੁਣ ਕਿਰਾਇਆ ਨਾ ਦੇਈਂ।
ਨਹੀਂ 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 ਨਹੀਂ, ਉਹ ਗੱਲ ਤਾਂ ਸੁਣ। ਚਾਚਾ ਜੀ ਜਦੋਂ ਡੋਲੀ ਹੁੰਦੀ ਸੀ ਨਾ, ਸਹੁਰੇ ਮੋਹਰੇ ਕੱਲਾ ਫੋਨ ਲੈ ਕੇ।
ਕੱਲਾ ਹੀ ਫੋਨ ਲੈ ਕੇ ਤੁਰਿਆ ਸੀ ਚਾਚਾ।
ਉਹਨੂੰ ਪਤਾ ਨਹੀਂ ਫਰੇਮ ਕਿਹੜਾ, ਕੋਈ ਆ ਵੀ ਨਿਆ ਕਿ ਨਹੀਂ ਵਿੱਚ ਭਰਾਵਾ।
ਚਾਚਾ ਜੀ ਇੱਧਰ ਨੂੰ ਅਸੀਂ ਆਉਂਦੇ ਹੋਏ ਚਾਚਾ।
ਨਹੀਂ ਨਹੀਂ, ਉਹ ਚਾਚਾ, ਨਹੀਂ, ਉਹ ਚਾਚਾ ਸਟੋਰੀ ਪਾ ਰਿਹਾ ਸੀ ਡੋਲੀ ਦੀ ਲਾਸਟ।
ਉਹ ਕੈਮਰਾ ਬੈਕ ਕਰ। ਚਲੋ ਮੋਹਰੇ ਪਿਆ।
ਲਾਸਟ ਤੇ ਸਟੋਰੀ ਪਾਉਣ ਡਿਆ। ਚੰਗਾ, ਬਾਏ ਬਾਏ।
ਚਲੋ ਠੀਕ ਆ, ਬਾਏ ਬਾਏ। ਤੇ ਚਲੋ ਠੀਕ ਆ ਫਿਰ, ਬਾਏ ਬਾਏ। ਤੇ ਹੋ ਗਿਆ ਸ਼ੂਟ ਡਨ ਤੇ ਆਪਾਂ ਹੁਣ ਚੱਲੇ ਜਲੰਧਰ ਨੂੰ।
ਭਤੀਜਾ ਜੀ ਨੂੰ।
ਚਲੋ ਠੀਕ ਆ, ਮਿਲਦੇ ਆ। ਸੋ ਮਿਲਦੇ ਆ।
ਅੱਧਾ ਹਿੱਸਾ ਤੈਨੂੰ ਲੱਗਣਾ।
ਚੰਗਾ ਫੇ ਉਸਤਾਦ ਜੀ।
ਨਹੀਂ, ਆਪਣੇ ਨਾਲ ਹੀ ਆ।
ਤੇ ਮਿਲਦੇ ਆ ਤੇ ਸ਼ੂਟ ਹੋ ਗਿਆ ਡਨ ਤੇ ਆਪਾਂ ਮਿਲਦੇ ਆ ਤੁਹਾਨੂੰ ਫੇਰ ਕਿਸੇ ਦਿਨ, ਨਵੇਂ ਦਿਨ, ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ।
ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ।
ਐਂਡ ਤੇ ਧੰਨਵਾਦ।